ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਨਵੀਆਂ ਖਬਰਾਂ, ਨਵੀਆਂ ਨੌਕਰੀਆਂ ਤੇ ਨਵੀਆਂ ਸਕੀਮਾਂ ਬਾਰੇ ਜਾਣਕਾਰੀ ਜਿਹੜੀ ਹੈ ਪ੍ਰਾਪਤ ਕਰਦੇ ਰਹਿੰਦੇ ਹੋ। ਅੱਜ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਘਟਨਾ ਜਿਹੜੀ ਹੈ ਜਲੰਧਰ ਦੇ ਆਦਮਪੁਰ ਪਿੰਡ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਚੋਰਾਂ ਨੇ ਸਕੂਲ ਨੂੰ ਨਿਸ਼ਾਨਾ ਬਣਾਇਆ। ਸਕੂਲ ਦਾ ਜਿਹੜਾ ਚੋਰ ਗੇਟ ਖੋਲ੍ਹ ਕੇ ਲੈ ਗਏ ਨੇ। ਤੁਸੀਂ ਦੇਖੋ ਕੀ ਵਾਪਰਿਆ ਘਟਨਾ, ਪੂਰੀ ਜਾਣਕਾਰੀ ਤੁਹਾਨੂੰ ਅਸੀਂ ਦੇ ਰਹੇ ਹਾਂ। ਦੇਖੋ ਲਾਈਵ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਕਿ ਘਟਨਾ ਕ੍ਰਮ ਵਾਪਰਿਆ ਹੈ, ਕਿਵੇਂ ਜਿਹੜਾ ਚੋਰਾਂ ਨੇ ਇੱਕ ਸਕੂਲ ਨੂੰ ਨਿਸ਼ਾਨਾ ਬਣਾਇਆ ਹੈ। ਦੇਖੋ ਵੀਡੀਓ ਤੇ ਸ਼ੇਅਰ ਕਰ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੂਜਾ ਘਟਨਾ ਹੋਈ।
ਅ, ਮੇਰਾ ਨਾਮ ਆਸਥਾ ਹੈ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਖਾਨਪੁਰ ਦੀ ਮੌਜੂਦਾ ਇੰਚਾਰਜ ਹਾਂ। ਕੱਲ ਸ਼ਾਮ ਤੱਕ ਤਾਂ ਸਕੂਲ ਦਾ ਮੇਨ ਗੇਟ ਮੌਜੂਦ ਸੀ, ਪਰ ਜਦੋਂ ਅਸੀਂ ਸਵੇਰੇ ਆ ਕੇ ਦੇਖਿਆ ਤਾਂ ਗੇਟ ਗਾਇਬ ਸੀ, ਵੀ ਰਾਤ ਚੋਰਾਂ ਨੇ ਆਪਦੀ ਕਾਰਵਾਈ ਪਾ ਦਿੱਤੀ ਸੀ। ਇਹ ਪਹਿਲੀ ਵਾਰ ਘਟਨਾ ਨਹੀਂ ਹੋਈ, ਇਸ ਤੋਂ ਪਹਿਲਾਂ ਵੀ ਤਿੰਨ ਚਾਰ ਵਾਰ ਇਸ ਸਕੂਲ ਵਿੱਚ ਚੋਰੀ ਹੋ ਚੁੱਕੀ ਹੈ ਤੇ ਮੀਨਸ ਕਿ ਕੋਈ ਇਸ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਅਸੀਂ ਦਰਖਾਸਤ ਵੀ ਦੇ ਦਿੰਨੇ ਆ, ਪਰ ਇੰਨੀ ਕੋਈ ਪੈਰਵੀ ਨਹੀਂ ਹੁੰਦੀ। ਪਰ ਇਸ ਵਾਰ ਅਸੀਂ ਥੋੜੀ ਸਟ੍ਰਿਕਟਲੀ ਲਿਖ ਕੇ ਦਰਖਾਸਤ ਚੌਂਕੀ ਅਪਰਾ ਵਿਖੇ ਦਿੱਤੀ ਹੈ ਤਾਂ ਕਿ ਉਹ ਕੋਈ ਕਾਰਵਾਈ ਕਰਨ। ਅਸੀਂ ਆਪਦੇ ਸੀਨੀਅਰਸ ਨੂੰ ਵੀ ਇਨਫੋਰਮ ਕਰ ਦਿੱਤਾ ਹੈ, ਬੀਪੀ ਆਫਿਸ 'ਚ ਵੀ ਇਨਫੋਰਮ ਕਰ ਦਿੱਤਾ ਹੈ। ਅਸੀਂ ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਚੋਰ ਹੈ, ਜਿੱਥੇ ਵੀ ਚੋਰੀ ਕਰਦੇ ਆ, ਉਹਨਾਂ ਤੇ ਠੱਲ ਪਾਈ ਜਾਏ ਤੇ ਬਣਦੀ ਕਾਰਵਾਈ ਕੀਤੀ ਜਾਵੇ।